ਦਸ ਰੁਪਏ ਕਿਲੋ ਗੋਭੀ, ਦਸ ਰੁਪਏ ਕਿਲੋ ਗਾਜਰ, ਛੇ ਰੁਪਏ ਗਾਜਰ, ਛੇ ਰੁਪਏ ਗਾਜਰ, ਛੇ ਰੁਪਏ ਮਟਰ ਪੱਚੀ, ਮਟਰ ਪੱਚੀ, ਮਟਰ ਪੱਚੀ, ਮਟਰ ਪੱਚੀ।
ਲਓ ਜੀ, ਅੱਜ ਤੇਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ
ਗਾਜਰ ਗੋਭੀ ਮੰਦੇ ਪਾ, ਗਾਜਰ ਗੋਭੀ ਮੰਦੇ ਪਾ।
ਪਹੁੰਚੇ ਹਾਂ jagraon ਦੀ ਸਬਜ਼ੀ ਮੰਡੀ, ਮੰਗ ਟ੍ਰੇਨ ਕੰਪਨੀ ਵਾਲੀ ਦੁਕਾਨ ਤੇ ਪਹੁੰਚੇ ਹਾਂ ਤੇ ਬਾਈ ਬਿੱਟੇ ਨੂੰ ਪੁੱਛਦੇ ਹਾਂ ਅੱਜ ਦੇ ਸਬਜ਼ੀ ਦੇ ਭਾਅ ਥੋਕ ਦੇ। ਸਤਿ ਸ਼੍ਰੀ ਅਕਾਲ ਵੀਰੇ।
ਭਾਈ ਗੋਭੀ ਕੀ ਭਾਅ? ਦਸ ਰੁਪਏ ਕਿਲੋ ਜੀ।
ਭਾਈ, ਕੋਈ ਰਿਆਇਤ ਤਾਂ ਕਰ ਦੋ ਗੋਭੀ ਸਾਡੀ।
ਦਸ ਰੁਪਏ ਕਿਲੋ ਦਾ। ਅਮਰੀਕ ਮੰਡੀ ਦਾ ਬੇਟਾ, ਅਮਰੀਕ ਮੰਡੀ ਦਾ ਬੇਟਾ ਜੀ ਇਹ, ਨਹਿਰੂ ਮਾਰਕੀਟ ਵਾਲੇ, jagraon ਮੰਡੀ।
ਹਾਂ, ਤੇ ਗਾਜਰ ਵੀਰੇ?
ਗਾਜਰ ਛੇ ਰੁਪਏ ਕਿਲੋ ਜੀ।
ਮੁੱਲ ਬਾਈ ਇਹਦਾ ਠੀਕ ਆ ਬਾਈ।
ਹਾਂਜੀ।
ਅੱਛਾ ਵੀਰੇ, ਅੱਜ ਤੇਰਾਂ ਜਨਵਰੀ ਦੋ ਹਜ਼ਾਰ ਛੱਬੀ ਦੇ ਥੋਕ ਦੇ ਭਾਅ ਦੱਸਿਓ ਜੀ ਆਪਣੀ ਦੁਕਾਨ ਦੇ ਜੀ।
ਮਾਗਾ ਟ੍ਰੇਡਿੰਗ ਕੰਪਨੀ, ਸ਼ਾਪ ਨੰਬਰ ਪੰਦਰਾਂ ਜੀ।
ਹਾਂਜੀ, ਆਪਣਾ ਗੋਭੀ ਕੀ ਭਾਅ ਜੀ, ਫੁੱਲ ਗੋਭੀ?
ਗੋਭੀ ਦਸ ਰੁਪਏ ਤੋਂ ਲੈ ਕੇ ਬਾਰਾਂ ਰੁਪਏ ਜੀ।
ਹਾਂਜੀ।
ਗਾਜਰ ਛੇ ਤੋਂ ਸੱਤ ਜੀ।
ਠੀਕ ਹੈ ਜੀ।
ਮਟਰ ਪੱਚੀ ਤੋਂ ਅਠਾਈ ਜੀ।
ਠੀਕ ਹੈ ਜੀ।
ਸ਼ਿਮਲਾ ਚਾਲੀ ਰੁਪਏ ਕਿਲੋ ਜੀ।
ਠੀਕ ਹੈ ਜੀ।
ਭਿੰਡੀ ਇੱਕ ਸੌ ਰੁਪਏ, ਪੂਰੇ ਸੌ ਰੁਪਏ ਜੀ।
ਠੀਕ ਹੈ ਜੀ।
ਅਦਰਕ ਅੱਸੀ, ਖੀਰਾ ਪੱਚੀ।
ਠੀਕ ਹੈ ਜੀ। ਹਾਂਜੀ, ਤੇ ਆਲੂ ਜੀ?
ਆਲੂ ਵੇਚਿਆ ਜੀ ਤਿੰਨ ਸੌ ਰੁਪਏ ਗੱਟਾ।
ਐਲ ਐਲ ਆਰ ਆਲੂ ਦਾ ਕੀ ਰੇਟ ਹੈ?
ਐਲ ਆਰ ਚਾਰ ਸੌ ਵੀਹ।
ਚਾਰ ਸੌ ਵੀਹ ਹੈ ਜੀ।
ਹਾਂਜੀ।
ਤੇ ਆਪਣਾ ਅਦਰਕ ਜੀ?
ਅਦਰਕ ਅੱਸੀ ਰੁਪਏ, ਪਿਆਜ਼ ਪੱਚੀ ਰੁਪਏ, ਮਟਰ ਪੱਚੀ ਰੁਪਏ, ਅਠਾਈ ਰੁਪਏ, ਨਿੰਬੂ ਪੰਜਾਹ ਰੁਪਏ, ਟਮਾਟਰ ਪੰਜਾਹ ਰੁਪਏ।
ਮਟਰ ਜੀ? ਮਟਰ ਜੀ? ਠੀਕ ਹੈ ਜੀ। ਤੇ ਠੀਕ ਠੀਕ ਹੈ ਜੀ, ਧੰਨਵਾਦ ਜੀ ਵੀਰੇ ਬਹੁਤ ਬਹੁਤ, ਤੇ ਲੋਹੜੀ ਦੀਆਂ ਮੁਬਾਰਕਾਂ ਜੀ ਸਾਰਿਆਂ ਨੂੰ।
ਲੋਹੜੀ ਦੀਆਂ ਆਲ punjab, ਆਲ ਇੰਡੀਆ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਮੁਬਾਰਕਾਂ।
ਬਹੁਤ ਬਹੁਤ ਧੰਨਵਾਦ ਜੀ।